ਰਾਤ ਦਾ ਚੁਪਹਿਰਾ ਲੱਖਾਂ ਸੰਗਤਾਂ ਹਾਜ਼ਰੀਆਂ ਭਰਦੀਆਂ। ਬਾਬਾ ਦੀਪ ਸਿੰਘ ਦਰਬਾਰ ਦੀ ਜਿਹੜੀ ਹਵਾ ਵੀ ਗੁਜ਼ਰਦੀ ਹੈ ਨਾ, ਉਹ ਵੀ ਬਰਕਤਾਂ ਭਰੀ ਹੁੰਦੀ ਹੈ। ਸੱਚੇ ਦਿਲ ਨਾਲ ਆ ਕੇ ਚੁਪਹਿਰੇ ਦੀ ਹਾਜ਼ਰੀ ਭਰੋ, ਬਾਬਾ ਦੀਪ ਸਿੰਘ ਜੀ ਅੱਗੇ ਫਰਿਆਦ ਕਰੋ ਕਿ ਬਾਬਾ ਜੀ ਜ਼ਿੰਦਗੀ ਤੁਹਾਡੇ ਹੱਥਾਂ 'ਚ ਦਿੱਤੀ ਹੈ, ਸਾਂਭ ਲਓ ਇਹਨੂੰ। ਫੇਰ ਵੇਖਣਾ ਮੇਰਾ ਮਾਲਕ ਤਾਂ ਦਾਤਾ ਵੰਡਣ ਵਾਲਾ, ਉਹ ਖਾਲੀ ਹੱਥ ਕਿਸੇ ਨੂੰ ਨਹੀਂ ਮੋੜਦਾ। ਬਾਬਾ ਦੀਪ ਸਿੰਘ ਨੇ ਤੁਹਾਡੇ ਤੇ ਐਸੀ ਕਿਰਪਾ ਕਰਨੀ ਹੈ ਕਿ ਹਰ ਪਾਸੇ ਤੁਹਾਡੀ ਪੂਰੀ ਜ਼ਿੰਦਗੀ ਉਹ ਸੁੱਖਾਂ ਦੇ ਨਾਲ ਭਰ ਜਾਣੀ ਹੈ। ਐਵੇਂ ਟੈਨਸ਼ਨ ਨਾ ਲਈ ਜਾਓ ਅੱਗੇ ਕੀ ਹੋਏਗਾ, ਮੇਰੇ ਇਹ ਕੰਮ ਨਹੀਂ ਹੋਏ, ਮੇਰੇ ਉਹ ਨਹੀਂ ਹੋਏ। ਉਹ ਮਾਲਕ ਬੈਠਾ, ਉਹਨੇ ਤੁਹਾਡੇ ਸਾਰੇ ਕੰਮ ਕਰਵਾਉਣੇ ਆ ਤੇ ਸਹੀ ਵਕਤ ਆਉਣ ਤੇ ਉਹਨੇ ਤੁਹਾਡੀ ਝੋਲੀ ਉਹ ਸਭ ਕੁਝ ਪਾ ਹੀ ਦੇਣਾ ਜਿਹਦੇ ਤੁਸੀਂ ਹੱਕਦਾਰ ਹੋ। ਕੋਈ ਤੁਹਾਡੇ ਤੋਂ ਖੋਹ ਕੇ ਨਹੀਂ ਲੈ ਕੇ ਜਾ ਸਕਦਾ, ਕੋਈ ਤੁਹਾਡੇ ਹਿੱਸੇ ਦਾ ਨਹੀਂ ਖਾ ਸਕਦਾ। ਜਿਹੜਾ ਮਾਲਕ ਨੇ ਤੁਹਾਡੇ ਨਸੀਬਾਂ 'ਚ ਲਿਖਤਾ ਉਹ ਤੁਹਾਨੂੰ ਮਿਲ ਕੇ ਹੀ ਰਹਿਣਾ, ਕਿਸੇ ਹਾਲ 'ਚ ਵੀ ਮਿਲ ਕੇ ਰਹਿਣਾ। ਰੋਟੀ ਤੁਹਾਨੂੰ ਉਹਨੇ ਦੇਣੀ ਹੈ, ਦੁਨਿਆਵੀ ਲੋਕਾਂ ਨੇ ਨਹੀਂ। ਇਸ ਲਈ ਉਹਦੇ ਅੱਗੇ ਜਾ ਕੇ ਫਰਿਆਦ ਕਰਿਆ ਕਰੋ, ਲੋਕਾਂ ਅੱਗੇ ਕਦੇ ਨਹੀਂ ਰੋਣਾ, ਆਪਣੇ ਮਾਲਕ ਦੇ ਅੱਗੇ ਰੋਣਾ ਜਦੋਂ ਵੀ ਰੋਣਾ।
ਬੜੇ ਖਜ਼ਾਨੇ ਭਰਨੇ ਉਹਨਾਂ ਨੇ ਤੁਹਾਡੀ ਜ਼ਿੰਦਗੀ 'ਚ, ਤੁਸੀਂ ਦੇਖਣਾ ਤੇ ਸਹੀ ਅੱਗੇ ਵਕਤ ਕਿੱਦਾਂ ਦਾ ਆਉਂਦਾ। ਜਿਹੜਾ ਆਪਣੇ ਵਿਸ਼ਵਾਸ ਦੀ ਪੱਕੀ ਡੋਰ ਬੰਨ੍ਹ ਲੈਂਦਾ ਨਾ ਬਾਬਾ ਜੀ ਦੇ ਨਾਲ, ਉਹਦੀ ਜ਼ਿੰਦਗੀ 'ਚ ਰੋਜ਼ ਚਮਤਕਾਰ ਵਾਪਰਦੇ, ਫਿਰ ਬਾਬਾ ਜੀ ਨੂੰ ਅੱਗੇ ਤੋਂ ਅੱਗੇ ਹੀ ਲੈ ਜਾਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰਨਾ ਬਾਬਾ ਜੀ ਆਪਣੀ, ਤੁਹਾਡੇ ਤੇ ਬਹੁਤ ਭਰੋਸਾ ਹੈ, ਤੁਹਾਡੇ ਤੋਂ ਬਿਨਾਂ ਕਿਸੇ ਹੋਰ ਕੋਲ ਜਾਣਾ ਨਹੀਂ। ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦਾ ਭਰ ਦਿਓ ਬਾਬਾ ਦੀਪ ਸਿੰਘ ਜੀ।
ਰਾਤ ਦਾ ਚੁਪਹਿਰਾ ਲੱਖਾਂ ਸੰਗਤਾਂ ਹਾਜ਼ਰੀਆਂ ਭਰਦੀਆਂ। ਬਾਬਾ ਦੀਪ ਸਿੰਘ ਦਰਬਾਰ ਦੀ ਜਿਹੜੀ ਹਵਾ ਵੀ ਗੁਜ਼ਰਦੀ ਹੈ ਨਾ, ਉਹ ਵੀ ਬਰਕਤਾਂ ਭਰੀ ਹੁੰਦੀ ਹੈ। ਸੱਚੇ ਦਿਲ ਨਾਲ ਆ ਕੇ ਚੁਪਹਿਰੇ ਦੀ ਹਾਜ਼ਰੀ ਭਰੋ, ਬਾਬਾ ਦੀਪ ਸਿੰਘ ਜੀ ਅੱਗੇ ਫਰਿਆਦ ਕਰੋ ਕਿ ਬਾਬਾ ਜੀ ਜ਼ਿੰਦਗੀ ਤੁਹਾਡੇ ਹੱਥਾਂ 'ਚ ਦਿੱਤੀ ਹੈ, ਸਾਂਭ ਲਓ ਇਹਨੂੰ। ਫੇਰ ਵੇਖਣਾ ਮੇਰਾ ਮਾਲਕ ਤਾਂ ਦਾਤਾ ਵੰਡਣ ਵਾਲਾ, ਉਹ ਖਾਲੀ ਹੱਥ ਕਿਸੇ ਨੂੰ ਨਹੀਂ ਮੋੜਦਾ। ਬਾਬਾ ਦੀਪ ਸਿੰਘ ਨੇ ਤੁਹਾਡੇ ਤੇ ਐਸੀ ਕਿਰਪਾ ਕਰਨੀ ਹੈ ਕਿ ਹਰ ਪਾਸੇ ਤੁਹਾਡੀ ਪੂਰੀ ਜ਼ਿੰਦਗੀ ਉਹ ਸੁੱਖਾਂ ਦੇ ਨਾਲ ਭਰ ਜਾਣੀ ਹੈ। ਐਵੇਂ ਟੈਨਸ਼ਨ ਨਾ ਲਈ ਜਾਓ ਅੱਗੇ ਕੀ ਹੋਏਗਾ, ਮੇਰੇ ਇਹ ਕੰਮ ਨਹੀਂ ਹੋਏ, ਮੇਰੇ ਉਹ ਨਹੀਂ ਹੋਏ। ਉਹ ਮਾਲਕ ਬੈਠਾ, ਉਹਨੇ ਤੁਹਾਡੇ ਸਾਰੇ ਕੰਮ ਕਰਵਾਉਣੇ ਆ ਤੇ ਸਹੀ ਵਕਤ ਆਉਣ ਤੇ ਉਹਨੇ ਤੁਹਾਡੀ ਝੋਲੀ ਉਹ ਸਭ ਕੁਝ ਪਾ ਹੀ ਦੇਣਾ ਜਿਹਦੇ ਤੁਸੀਂ ਹੱਕਦਾਰ ਹੋ। ਕੋਈ ਤੁਹਾਡੇ ਤੋਂ ਖੋਹ ਕੇ ਨਹੀਂ ਲੈ ਕੇ ਜਾ ਸਕਦਾ, ਕੋਈ ਤੁਹਾਡੇ ਹਿੱਸੇ ਦਾ ਨਹੀਂ ਖਾ ਸਕਦਾ। ਜਿਹੜਾ ਮਾਲਕ ਨੇ ਤੁਹਾਡੇ ਨਸੀਬਾਂ 'ਚ ਲਿਖਤਾ ਉਹ ਤੁਹਾਨੂੰ ਮਿਲ ਕੇ ਹੀ ਰਹਿਣਾ, ਕਿਸੇ ਹਾਲ 'ਚ ਵੀ ਮਿਲ ਕੇ ਰਹਿਣਾ। ਰੋਟੀ ਤੁਹਾਨੂੰ ਉਹਨੇ ਦੇਣੀ ਹੈ, ਦੁਨਿਆਵੀ ਲੋਕਾਂ ਨੇ ਨਹੀਂ। ਇਸ ਲਈ ਉਹਦੇ ਅੱਗੇ ਜਾ ਕੇ ਫਰਿਆਦ ਕਰਿਆ ਕਰੋ, ਲੋਕਾਂ ਅੱਗੇ ਕਦੇ ਨਹੀਂ ਰੋਣਾ, ਆਪਣੇ ਮਾਲਕ ਦੇ ਅੱਗੇ ਰੋਣਾ ਜਦੋਂ ਵੀ ਰੋਣਾ।
ਬੜੇ ਖਜ਼ਾਨੇ ਭਰਨੇ ਉਹਨਾਂ ਨੇ ਤੁਹਾਡੀ ਜ਼ਿੰਦਗੀ 'ਚ, ਤੁਸੀਂ ਦੇਖਣਾ ਤੇ ਸਹੀ ਅੱਗੇ ਵਕਤ ਕਿੱਦਾਂ ਦਾ ਆਉਂਦਾ। ਜਿਹੜਾ ਆਪਣੇ ਵਿਸ਼ਵਾਸ ਦੀ ਪੱਕੀ ਡੋਰ ਬੰਨ੍ਹ ਲੈਂਦਾ ਨਾ ਬਾਬਾ ਜੀ ਦੇ ਨਾਲ, ਉਹਦੀ ਜ਼ਿੰਦਗੀ 'ਚ ਰੋਜ਼ ਚਮਤਕਾਰ ਵਾਪਰਦੇ, ਫਿਰ ਬਾਬਾ ਜੀ ਨੂੰ ਅੱਗੇ ਤੋਂ ਅੱਗੇ ਹੀ ਲੈ ਜਾਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰਨਾ ਬਾਬਾ ਜੀ ਆਪਣੀ, ਤੁਹਾਡੇ ਤੇ ਬਹੁਤ ਭਰੋਸਾ ਹੈ, ਤੁਹਾਡੇ ਤੋਂ ਬਿਨਾਂ ਕਿਸੇ ਹੋਰ ਕੋਲ ਜਾਣਾ ਨਹੀਂ। ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦਾ ਭਰ ਦਿਓ ਬਾਬਾ ਦੀਪ ਸਿੰਘ ਜੀ।